ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ ਤੇ ਤੁਹਾਡਾ ਮੈਂ ਛੋਟਾ ਵੀਰ ਬਿੰਦੂ ਖਰੋੜੀਆ। ਖੜੇ ਆ ਮਨਦੀਪ ਸਿੰਘ ਕੋਲਗੜ ਦੇ ਨਾਲ, ਆਜੋ ਗੱਲਬਾਤ ਕਰਾਉਂਦੇ ਆ।
ਤੇ ਮਨਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਮਨਦੀਪ ਸਿੰਘ ਜੀ, ਕੱਲ ਕੈਂਪ ਰੱਖਿਆ ਹੋਇਆ ਵਾ, ਖੂਨਦਾਨ ਕੈਂਪ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਸਭ ਸੰਗਤ ਨੂੰ ਪਤਾ ਹੀ ਹੈ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕੱਲ੍ਹ ਨੂੰ ਪੰਜ ਸੌ ਛਪੰਜਵਾਂ ਗੁਰਪੁਰਬ ਹੈ ਜੀ।
ਜੀ।
ਸਭ ਪਹਿਲਾਂ ਤਾਂ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਗੁਰਪੁਰਬ ਦੀ ਜੀ। ਤੇ ਮੈਂ ਇਹ ਇੱਕ ਮੈਸੇਜ ਇਹ ਲਾਉਣਾ ਚਾਹੁੰਦਾ ਹੈਗਾ, ਜਿੰਨੇ ਵੀ ਸਾਡੇ ਵੀਰ ਭਰਾ ਹੈਗੇ ਆ, ਹੈ ਨਾ ਜੀ, ਤੇ ਭੈਣਾਂ ਸਾਡੀਆਂ, ਜਿਹੜੇ ਵੀ ਮੰਨ ਲਓ ਖੂਨਦਾਨ ਕਰਨਾ ਚਾਹੁੰਦੇ, ਤੁਹਾਨੂੰ ਪਤਾ ਖੂਨਦਾਨ ਮਹਾਂਦਾਨ ਹੈ, ਹੈ ਨਾ ਜੀ, ਸਾਨੂੰ ਸਭ ਨੂੰ ਕਰਨਾ ਚਾਹੀਦਾ ਕਿਉਂਕਿ ਲੋੜਵੰਦ ਮਰੀਜ਼ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇਖਦੇ ਹਾਂ ਸੜਕ ਐਕਸੀਡੈਂਟ ਹੋ ਜਾਂਦੀ ਹੈ, ਕੁਛ ਵੀ ਹੈਗਾ, ਉਹਨਾਂ ਨੂੰ ਲੋੜ ਪੈਂਦੀ ਹੈ ਇਹਦੀ, ਹੈ ਨਾ।
ਠੀਕ ਹੈ ਜੀ। ਜੀ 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 ਜੀ।
ਤੇ ਮੈਂ ਹੱਥ ਜੋੜ ਕੇ ਸਭ ਅੱਗੇ ਇਹੀ ਅਰਦਾਸ ਕਰਦਾ ਕਿ ਕੱਲ੍ਹ ਨੂੰ ਉੱਥੇ ਪਹੁੰਚੋ, ਠੀਕ ਹੈ ਜੀ, ਮਹਿੰਦੀਪੁਰ ਸਿੰਘ ਸਭਾ ਗੁਰਦੁਆਰਾ ਸਾਹਿਬ ਵਿਖੇ, ਤੇ ਦਸ ਤੋਂ ਲੈ ਕੇ ਦੋ ਵਜੇ ਦਾ ਕੈਂਪ ਹੈਗਾ ਇਹ।
ਠੀਕ ਹੈ ਜੀ।
ਤੇ ਸਾਰੇ ਜਣੇ ਜਿਹੜੇ ਵੀ ਸਵੈ ਇੱਛੇ ਖੂਨਦਾਨ ਕੈਂਪ ਹੈ ਇਹ, ਜਿਹੜਾ ਵੀ ਕੋਈ ਵੀ ਵੀਰ ਭਰਾ ਅਹ ਆਪਣਾ ਖੂਨਦਾਨ ਕਰਨਾ ਚਾਹੁੰਦਾ ਤੇ ਉੱਥੇ ਜ਼ਰੂਰ ਪਹੁੰਚੋ ਜੀ ਕੱਲ੍ਹ ਨੂੰ।
ਹੂੰ। ਮਨਦੀਪ ਸਿੰਘ ਜੀ, ਆਪਣਾ ਨੰਬਰ ਮਾੜਾ ਜਿਹਾ ਬੋਲ ਦਿਓ।
ਮੇਰਾ ਨੰਬਰ ਹੈਗਾ ਜੀ ਨੱਬੇ ਛੇ ਪਚਵੰਜਾ ਤਿੰਨ ਹਜ਼ਾਰ ਇੱਕ ਜੀ, nine zero six double five three triple zero one ਜੀ।
ਠੀਕ ਹੈ ਜੀ। ਮਨਦੀਪ ਸਿੰਘ ਨੂੰ ਕਾਲ ਕਰ ਸਕਦਾ ਜਿਹੜੀ ਭੈਣ ਨੇ, ਜਿਹੜੇ ਭਰਾ ਨੇ ਖੂਨਦਾਨ ਕਰਨਾ। ਤੇ ਬਾਈ ਬਹੁਤ ਬਹੁਤ ਧੰਨਵਾਦ ਜੀ, thank you.
ਠੀਕ ਹੈ, ਧੰਨ thank you.
ਠੀਕ।